ਇਹ ਆਪਣਾ ਕਮਰਾ ਬਈ, ਜਿੱਥੇ ਆਪਾਂ ਰੁਕੇ ਸੀ। ਇਹ ਸਾਰਾ ਹੋਮ ਸਟੇ ਬਹੁਤ ਸੋਹਣਾ। ਇੱਥੇ ਬੈਠ ਕੇ ਧੁੱਪ ਸੇਕਣ ਵਾਸਤੇ। ਹਜੇ ਤੱਕ ਕੋਈ ਨਹੀਂ ਸੁੱਤਾ ਉੱਠਿਆ, ਕਿਉਂਕਿ ਆਪਾਂ ਬਹੁਤ ਸਦਿਆਂ ਉੱਠ ਖੜ੍ਹੇ ਹਾਂ। ਉਧਰਲੇ ਪਾਸੇ ਰੋਟੀ ਖਾਣ ਵਾਲਾ ਕਮਰਾ। ਇਹ 8 ਵਜੇ ਤੋਂ ਪਹਿਲਾਂ ਕੋਈ ਨਹੀਂ ਉੱਠਦਾ, 7:30, 8 ਵਜੇ ਉੱਠਦੇ ਸਾਰੇ ਜਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਸਭ ਨੂੰ ਜੀ ਆਇਆਂ ਨੂੰ। ਬਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ। ਅੱਜ ਤਰੀਕ ਹੈਗੀ ਜੀ 29 ਜੂਨ ਤੇ ਮੈਂ ਰੁਕਿਆ ਹੋਇਆ ਸੰਕੂ। ਸਮਾਂ ਸਵੇਰ ਦੇ 6 ਵੱਜ ਚੁੱਕੇ ਆ ਤੇ ਆਪਾਂ ਅੱਜ ਕਾਰਗਿਲ ਪਹੁੰਚਣਾ। ਕਾਰਗਿਲ ਇੱਥੋਂ ਹੈਗਾ 35-36 ਕਿਲੋਮੀਟਰ ਵਾਟ ਦੂਰ ਆ। ਸਦਿਆਂ ਤੁਰਨ ਦਾ ਕਾਰਨ ਵੀ ਇਹੀ ਆ ਕਿ ਆਥਣ ਤੱਕ ਆਪਾਂ ਕਾਰਗਿਲ ਪਹੁੰਚ ਜਾਈਏ। ਜਦੋਂ ਤੱਕ ਮੈਂ ਕਾਰਗਿਲ ਪਹੁੰਚਦਾ, ਉਦੋਂ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਸਮਾਨ ਆਪਾਂ ਬੰਨ੍ਹ ਲਿਆ, ਝੋਲਾ ਪਿਆ ਮਗਰ ਆਪਣਾ, ਸਾਰਾ ਕੁਝ ਤਿਆਰ ਆ ਤੇ ਹੁਣ ਆਪਾਂ ਇੱਥੋਂ ਤੁਰਦੇ ਆ। ਹਜੇ ਤੱਕ ਸਾਰੇ ਸੁੱਤੇ ਪਏ ਆ, ਇਹ ਕੋਈ ਨਹੀਂ ਉੱਠਿਆ ਗਿਆ ਕਿਉਂਕਿ ਇਹ 8 ਵਜੇ ਤੋਂ ਪਹਿਲਾਂ ਨਹੀਂ ਉੱਠਦੇ। ਜਮਾਂ ਸੁੰਨਸਾਨ ਆ। ਮੈਂ ਰਾਤ 4-5 ਕੇਲੇ ਲਿਆ ਕੇ ਰੱਖ ਲਏ ਸੀਗੇ, ਉਹ ਖਾ ਲਏ ਆ। ਹੁਣ ਤੁਰਦੇ ਆ ਤੇ ਗਾਂਹ ਜਿੱਥੇ ਕਿਤੇ ਰੋਟੀ ਮਿਲੂਗੀ ਉੱਥੇ ਰੋਟੀ ਖਾਵਾਂਗੇ। ਇੱਦੋਂ ਗਾਂਹ ਸਾਰਾ ਇਲਾਕਾ ਵਸੋਂ ਵਾਲਾ ਹੀ ਆ, ਢਾਬੇ, ਹੋਟਲ, ਹੋਮ ਸਟੇ ਬਹੁਤ ਕੁਝ ਮਿਲਣਾ ਆਪਾਂ ਨੂੰ। अपनों को मनाना है, जरा देर लगेगी। ਗੋਬਾ ਗੈਸਟ ਹਾਊਸ, ਇੱਥੇ ਰੁਕੇ ਸੀ ਆਪਾਂ ਬਈ। ਇਹ ਨਾਮ ਆ ਗੈਸਟ ਹਾਊਸ ਦਾ। ਸੋਹਣਾ ਬਣਿਆ ਹੋਇਆ ਗੈਸਟ ਹਾਊਸ, ਵਧੀਆ ਸਫਾਈ ਬਹੁਤ ਹੈ ਵਿੱਚ, ਖਾਣ ਪੀਣ, ਕਮਰੇ, ਸਾਰਾ ਕੁਝ ਵਧੀਆ, ਇੱਕ ਨੰਬਰ ਮਾਹੌਲ ਆ। ਗੋਬਾ ਨਾਂ ਪਤਾ ਨਹੀਂ ਕਿਹੋ ਜਿਹਾ ਨਾ, ਗੋਬਾ ਸਰਨੇਮ ਹੋਊਗਾ ਇਹਨਾਂ ਦਾ ਗੋਬਾ ਮੈਨੂੰ ਲੱਗਦਾ। ਹਜੇ ਤੱਕ ਤਾਂ ਵੈਦ ਸਾਹਿਬ ਵੀ ਨਹੀਂ ਆਏ। ਸੱਪਾਂ ਵਾਲਾ ਬਾਬਾ ਇੱਥੇ ਵੀ ਹੈਗਾ ਇੱਕ, ਮੈਂ ਤਾਂ ਕਿਹਾ ਕਿਤੇ ਸਾਡੇ ਮਲੋਟ ਹੀ ਹੈ ਗੱਲ। ਬਾਜ਼ਾਰ ਬੰਦ ਪਿਆ ਸਾਰਾ ਹਜੇ ਤੱਕ। ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ, ਇੱਥੋਂ ਤੱਕ ਮਸ਼ਹੂਰੀ ਲੱਗੀ ਹੋਈ ਆ। ਬੱਲੇ, ਚਲ ਫਿਰ ਵੀ ਪੜ੍ਹੇ ਆ ਇੱਥੇ ਭਾਈ ਆਪਾਂ, ਮਾੜੀ ਮੋਟੀ ਮਸ਼ਹੂਰੀ ਕਰਨੀ ਤਾਂ ਬਣਦੀ ਆ।
ਇੱਥੇ ਪੂਰੀ ਗਰਮੀ ਆ। ਆਪਾਂ ਹੁਣ 2950 ਮੀਟਰ ਦੀ ਉਚਾਈ ਤੇ ਆ। ਮਲਚਿੰਗ ਦੇ ਰੁੱਖਾਂ ਨੇ ਸੋਹਣਾ ਮਾਹੌਲ ਬਣਾਇਆ ਹੋਇਆ, ਨਾਲੇ ਛਾਂ ਨਾਲੇ ਹਰਿਆਲੀ। ਕਿੰਨੇ ਪੰਛੀ ਬੈਠਦੇ ਆ ਗਏ ਇਹਨਾਂ ਤੇ। ਪੂਰਾ ਦਿਨ ਚੜ੍ਹ ਗਿਆ ਤੇ ਲੋਕਾਂ ਦੀ ਆਵਾਜਾਈ ਵੀ ਸ਼ੁਰੂ ਹੋ ਗਈ ਆ। JK07। ਆ ਸਾਰਾ ਜੌਂ ਬੀਜਿਆ ਹੋਇਆ, ਜਿੰਨਾ ਵੀ ਫੋਨ ਦੀ ਸਕਰੀਨ 'ਚ ਹਰਿਆਲੀ ਦਿਸੀ ਜਾਂਦੀ ਆ, ਸਾਰੇ ਜੌਂ ਨੇ ਤੇ ਜੌਂ ਪੂਰੇ ਨਿਸਰੇ ਹੋਏ ਆ। ਆਪਣੇ ਪੰਜਾਬ ਦੇ ਵਿੱਚ ਝੋਨਾ ਲੱਗਣ ਦੀਆਂ ਤਿਆਰੀਆਂ ਨੇ ਤੇ ਇੱਥੇ ਜੌਂ ਪੱਕਣ ਵਾਲੇ ਹੋਏ ਪਏ ਆ, ਜੌਂ ਤੇ ਸਰੋਂ। ਸਰੋਂ ਹੈਗੀ ਆ ਪਰ ਬਹੁਤ ਥੋੜ੍ਹੀ ਆ, 1% ਸਰੋਂ ਆ ਬਸ। ਤੇ ਇੱਕ ਆਹ ਦਰਖਤ ਆ, ਇਹ ਵੀ ਪਪੂਲਰ ਦੀ ਕਿਸਮ ਜੀ ਆ। ਮਲਚਿੰਗ ਤੇ ਇਹ ਦੋ ਦਰਖਤ ਜ਼ਿਆਦਾ ਨੇ ਇੱਥੇ। ਆਹ ਸਾਰੇ ਦਰਖਤ ਉੱਤੋਂ ਵੱਢੇ ਹੋਏ ਆ ਤੇ ਇਹਦੀਆਂ ਸਾਰੀਆਂ ਲੱਕੜਾਂ ਇਹਨਾਂ ਨੇ ਆਹ ਸਾਹਮਣੇ ਮਕਾਨ ਦੇ ਲਈ ਵਰਤੀਆਂ ਨੇ, ਆਹ ਪਾਈਆਂ ਹੋਈਆਂ ਨੇ। ਜਿਹੜੇ ਇਹਨਾਂ ਦੇ ਤਿੰਨ ਤਿੰਨ ਮੰਜ਼ਿਲਾ ਮਕਾਨ ਨੇ, ਉਹ ਵੀ ਸਾਰੇ ਇਸੇ ਤਰ੍ਹਾਂ ਬਣੇ ਹੋਏ ਆ। ਇਹ ਲੱਕੜ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਆ। ਸਾਰੇ ਆਹ ਵੱਢੇ ਹੋਏ ਨੇ ਤੇ ਇਹਦੀ ਲੱਕੜ ਇਹ ਘਰ ਪਾਉਣ ਲਈ ਵਰਤਦੇ ਆ। ਜਿਉਂ ਤੋਂ ਬਾਅਦ ਹੁਣ ਦਿਸੀ ਆਪਾਂ ਨੂੰ ਜਵੀਂ। ਜਵੀਂ ਇਹ ਵੱਢੀ ਬੈਠੇ ਵਾਹਵਾ ਸਾਰੀ, ਸੁਕਾਉਣਗੇ ਮੈਨੂੰ ਲੱਗਦਾ। ਜਵੀਂ ਊਂ ਤਾਂ ਠੀਕ ਆ, ਪਰ ਆਪਣੇ ਜਿੰਨਾ ਕੱਦ ਕਾਠ ਨਹੀਂ ਹੁੰਦਾ ਪੰਜਾਬ ਜਿੰਨਾ। ਆਹ ਉਹ ਦਰਖਤ ਸਾਰੇ ਜਿਹੜੇ ਇਹ ਵੱਢ ਵੱਢ ਕੇ ਮਕਾਨ ਬਣਾਉਂਦੇ ਆ ਜਿਹਦੇ। ਇਹਦਾ ਕੱਦ ਬਹੁਤ ਉੱਚਾ ਜਾ ਵੜਦਾ, ਮੈਨੂੰ ਲੱਗਦਾ ਵੀ ਆਹ ਆਰਾਮ ਨਾਲ ਹੋਣਗੇ 50-60 ਫੁੱਟ ਹਾਈਟ ਤਾਂ ਆਰਾਮ ਨਾਲ ਹੋਊਗੀ ਇਹਨਾਂ ਰੁੱਖਾਂ ਦੀ। अपनों को मनाना है, जरा देर लगेगी, अपनों को मना।
ਇੱਕ ਪਾਸੇ ਤਾਂ ਆ ਉੱਚੇ ਦਰਖਤ ਨੇ ਪੂਰੇ ਅਸਮਾਨ ਛੂੰਹਦੇ, ਤੇ ਇਧਰਲੇ ਪਾਸੇ ਪੂਰੀ ਸ਼ਾਨਦਾਰ ਰੁੱਖ। ਪਸ਼ੂ ਬੰਨ੍ਹੇ ਹੋਏ ਆ ਥੱਲੇ ਇੱਥੇ, ਜੰਗਲ ਹੀ ਬਣਿਆ ਪਿਆ ਪੂਰਾ ਇਹ। ਜ਼ਰਾ ਦੇਰ ਲੱਗੇਗੀ। ਤੁਰੇ ਜਾਂਦੇ ਨੂੰ ਬਾਈ ਨੇ ਆਵਾਜ਼ ਮਾਰ ਲਈ, ਕਹਿੰਦਾ ਚਾਹ ਵੀ ਪੀ ਕੇ ਜਾ ਬਾਈ, ਘਰੇ ਬੈਠ। ਇਹ ਘਰ ਹੈ ਇਹਨਾਂ ਦਾ। ਐਵੇਂ ਲੋਕ ਮਿਲ ਜਾਂਦੇ ਰਾਹ 'ਚ ਤੁਰੇ ਜਾਂਦੇ ਆ। ਲੰਘਿਆ ਜਾਊਗਾ। कहाँ बैठे ब्रदर?
अंदर जाएगा तो अंदर जा।
अंदर तो नहीं, बाहर ही बैठ जाते हैं कहीं। छाँ है कहीं, छाई में बैठ जाते हैं।
छाया में कुर्सी मिलना बाकी।
हाँ, आपका नाम क्या है ब्रदर?
मेरा नाम गुलाम मोहम्मद।
गुलाम मोहम्मद।
हाँ जी सर।
शुक्रिया आपका भैया। ये गांव का नाम क्या है?
ये लंकरचे।
लंकरचे।
हाँ जी सर। यो कुर्सी मिलना। एक मिनट सर।
कोई बात नहीं, कोई बात नहीं सर, आराम से। ਬੈਗ ਖੋਲ੍ਹਣਾ ਹੀ ਪਊਗਾ। ਇਹ ਆ ਜੀ ਕਸ਼ਮੀਰ ਵਾਲਿਆਂ ਦੀ ਪ੍ਰਾਹੁਣਚਾਰੀ। ਉਦੋਂ ਪਹਿਲਾਂ ਆਪਾਂ ਨੂੰ ਲਦਾਖੀ ਮਿਲੇ, ਬੋਧੀ ਮਿਲੇ, ਹੁਣ ਆਪਾਂ ਕੁਝ ਘੁੰਮ ਰਹੇ ਹਾਂ ਕਾਰਗਿਲ ਦੇ ਵਿੱਚ।
नमकीन चाय पिएगा, नमकीन? मीठा?
मीठा चाय जो दूध वाला होता है।
मीठे कौन है, मीठे? मीठे।
ਲੈ, ਬਾਈ ਨੇ ਕੁਰਸੀ ਲਾਤੀ ਛਾਵੇਂ। Thank you भाई। पानी देना भाई पीने को यार।
लस्सी, दही।
सर, मैं वैसे तो मेरा डिस्ट्रिक्ट है श्री मुक्तसर साहिब, बठिंडा के पास पड़ता है मेरा गांव।
नहीं, अभी कहाँ से आए?
मैंने मनाली से ये सफ़र शुरू किया, रात में पीछे रुका था यहाँ पे संकू में।
अच्छा, पैदल?
पैदल ही, हाँ, मनाली से आ रहा हूँ।
ज़ांस्कर होके फिर यहाँ?
हाँ, मनाली से शिंकुला होते हुए पदम, पदम से कारगिल।
पैदल ही?
हाँ जी, हाँ जी। कारगिल से आगे जाना है मैंने, अपना आर्यन वैली जाना है।
आर्यन?
हाँ।
आर्यन वैली से चलना।
अभी मेरे को, आज मैं कारगिल पहुंच जाऊंगा तो हाँ, हफ्ता लग जाएगा आर्यन पहुंचते पहुंचते, 8 दिन लग जाएंगे। नमस्ते जी। Thank you.
ਇਹ ਬਾਈ ਹੋਰੀ ਨਾਲ ਲਿਆਏ ਚਾਹ ਤੇ ਨਾਲ ਰੋਟੀਆਂ ਤੰਦੂਰ ਦੀਆਂ। Thank you आपका। ये बेटा है आपका?
हाँ, ये भी आपके लुधियाना भी जाते रहते हैं।
अच्छा, लुधियाना जाता रहता है, ठीक। काम होगा।
करता है वही बिजनेस।
बिजनेस है?
वही रेडीमेड।
लुधियाना में रेडीमेड का बहुत बड़ा बिजनेस है।
लुधियाना, दिल्ली।
ठीक है जी, धन्यवाद। हाँ जी, आपका भी धन्यवाद जी। अच्छा।
आ जाओ कभी कभार।
जरूर। आप फतेहगढ़ साहब आना है आपने?
हम आते हैं ना।
हाँ, तो फिर मिलेंगे कहीं ना कहीं जरूर।
फतेहगढ़ आते हैं, हम अमृतसर जाते आते लुधियाना आते हैं, पंजाब को तो आते रहते हैं पंजाब में।
हाँ जी, हाँ, ठीक है जी। ਠੀਕ ਹੈ ਜੀ, ਧੰਨਵਾਦ। ਓਕੇ। ਚਾਹ ਵੀ ਮਿਲ ਗਈ ਆਪਾਂ ਨੂੰ ਤੇ ਰੋਟੀ ਵੀ ਮਿਲ ਗਈ ਆ। ਹੁਣ ਆਪਾਂ ਚੱਲਦੇ ਆ। ਓਏ ਟੋਪੀ ਗਈ ਓਏ, ਤਾਰ ਆ ਬਈ ਉੱਪਰ। ਪਿੱਛੇ ਜੇ ਆਪਾਂ ਦੇਖਿਆ ਸੀਗਾ, ਇੱਕ ਨਵਾਂ ਰਾਹ ਨਿਕਲੀ ਜਾਂਦਾ ਸੀਗਾ, ਜਿੱਥੋਂ ਨੁੰਨਕੁੰਨ ਨੂੰ ਟਰੈਕ ਨਿਕਲਦਾ, ਉੱਥੋਂ ਸ਼ੁਰੂ ਹੋਇਆ ਸੀ ਰਾਹ ਉਹ। ਤੇ ਉਹ ਰਾਹ ਆਪਣੇ ਨਾਲ ਨਾਲ ਹੀ ਆ ਰਿਹਾ। ਜਦੋਂ ਆਪਾਂ ਗੰਬੋ ਰੰਜਨ ਤੋਂ ਪਦਮ ਨੂੰ ਆਉਣੇ ਆ ਤਾਂ ਉਦੋਂ ਵੀ ਦੋ ਰਾਹ ਆਉਂਦੇ ਆ, ਇੱਕ ਪੁਰਨੇ ਹੋ ਕੇ ਆਉਂਦਾ, ਇੱਕ ਪਿੰਡਾਂ ਵਿੱਚ ਦੀ ਹੋ ਕੇ ਸਿੱਧਾ ਪਦਮ ਆ ਜਾਂਦਾ। ਇੱਥੇ ਵੀ ਉਹੀ ਹਿਸਾਬ ਕਿਤਾਬ ਆ। ਇੱਕ ਤਾਂ ਆਹ ਵਾਲਾ 301 ਹਾਈਵੇ ਆ, ਵਿਚਾਲੇ ਆਹ ਸੁਰੂ ਦਰਿਆ ਵਗੀ ਜਾਂਦਾ ਤੇ ਇੱਕ ਇਹਦੀ ਪਰਲੀ ਸਾਈਡ ਉਹ ਲਿੰਕ ਰੋਡ ਆ, ਉਹ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ ਤੇ ਇਹ ਰਾਹ ਉਸ ਨੁੰਨਕੁੰਨ ਵਾਲੇ ਰਾਹ ਦੇ ਨਾਲ ਜੁੜ ਜਾਂਦਾ ਜਾ ਕੇ। ਉਹ ਵੀ ਦਰਿਆ ਦੇ ਨਾਲ ਨਾਲ ਹੀ ਆਉਂਦਾ ਸੀ ਤੇ ਕਾਰਜਾਕ ਦਰਿਆ ਹੀ ਆ ਉਹ ਜਿਹੜਾ ਪਦਮ ਆ ਕੇ ਮਿਲਦਾ। ਇਹ ਸੁਰੂ ਦਰਿਆ, ਦਰਿਆ ਦੇ ਦੋਨੇ ਪਾਸੇ ਰਾਹ ਨੇ। ਇਹ ਨੈਸ਼ਨਲ ਹਾਈਵੇ 301 ਆ ਤੇ ਉਧਰਲੇ ਪਾਸੇ ਲਿੰਕ ਰੋਡ ਆ ਜਿਹੜਾ ਪਿੰਡਾਂ ਵਿੱਚ ਦੀ ਹੋ ਕੇ ਜਾਂਦਾ। ਜਿੱਧਰੋਂ ਆਪਾਂ ਮਗਰੋਂ ਚੱਲ ਕੇ ਆਏ ਆ, ਇੱਥੋਂ ਸਾਰੀ ਘਾਟੀ ਫਰੇਮ 'ਚ ਦਿਸਦੀ ਆ। National highway 301।
ਇੱਥੇ ਆ ਕੇ ਸੁਰੂ ਦਾ ਵਹਿਣ ਬਹੁਤ ਤੇਜ਼ ਹੋ ਗਿਆ ਤੇ ਵੈਲੀ ਸਾਰੀ ਸੋਹਣੀ ਆ। ਸੋਹਣੀ ਦਾ ਕਾਰਨ ਇਹ ਆ ਕਿ ਇੱਥੇ ਹਰਿਆਲੀ ਵੀ ਹੈਗੀ ਆ ਤੇ ਪਹਾੜਾਂ ਦੀ ਖੁਸ਼ਕੀ ਵੀ ਆ, ਵਸੋਂ ਵੀ ਹੈਗੀ ਆ ਤੇ ਇਕੱਲਾਪਣ ਵੀ ਹੈਗਾ, ਸਾਰਾ ਕੁਝ ਹੀ ਹੈ ਇੱਥੇ। ਪਹਾੜਾਂ ਦੇ ਵਿਊ ਵੀ ਬਹੁਤ ਸੋਹਣੇ ਬਣਦੇ ਆ। ਉਹ ਸਾਹਮਣੇ ਆ ਗਏ ਦੋ ਤਿੰਨ ਪਿੰਡ ਇਕੱਠੇ ਹੀ, ਉੱਥੇ ਪਹੁੰਚਦੇ ਆ ਆਪਾਂ। ਇਦੂੰ ਗਾਂਹ ਆਬਾਦੀ ਸੰਘਣੀ ਹੋ ਜਾਂਦੀ ਆ। ਕਾਰਗਿਲ ਤੱਕ ਆਪਾਂ ਨੂੰ ਨਾਲ ਨਾਲ ਹੀ ਪਿੰਡ ਮਿਲਣੇ ਆ ਸਾਰੇ, ਬਸ 2-2 ਕਿਲੋਮੀਟਰ ਵਾਟ ਤੇ। क्या नाम है बोला गाँव का? ਖੱਚਨ।
खचन।
ਖੱਚਨ ਹੈ ਨਾ। ਇਹ ਬਾਈ ਦੀ ਇੱਥੇ ਸਾਈਕਲਾਂ ਵਾਲੀ ਦੁਕਾਨ ਹੈ, ਪੈਂਚਰ ਲਾਉਣ ਵਾਲੀ। ਔਰ ਇਹ ਸਾਹਮਣੇ ਦੁਕਾਨ ਤੇ ਬਹੁਤ ਲੱਗੀ ਹੈ। ਪਾਣੀ ਭਰਿਆ ਨਹੀਂ ਮੈਂ, ਹੁਣ ਪਾਣੀ ਪੀਣੇ ਬਾਈ ਤੋਂ ਲੈ ਕੇ ਇੱਥੋਂ। हाँ जी, हाँ जी, पानी पीना है, पानी के लिए ही रुका था मैं। वो ठंडा पानी?
ठंडा।
ये चश्मे का पानी है कि फ्रिज का है?
हाँ, ये चश्मे का।
चश्मे का है ना, इसलिए ठंडा है इतना। चश्मे का पानी बहुत ठंडा होता है।
बहुत ठंडा होता
ਫਰਿੱਜ ਦੇ ਪਾਣੀ ਵਰਗਾ ਪਾਣੀ ਹੁੰਦਾ ਚਸ਼ਮੇ ਦਾ, ਬਹੁਤ ਵਧੀਆ ਪਾਣੀ ਹੁੰਦਾ ਯਾਰ। पीने में भी अच्छा होता है, टेस्ट बहुत अच्छा होता है चश्मे का पानी।
पीने में भी अच्छा होता है, साफ भी होता है। पीने के लिए बहुत अच्छा।
यार, चाय वाय मिलेगी कहीं से?
चाय वाय तो बहुत पीछे मिलेगा।
ਦੁਪਹਿਰ ਦੇ 12 ਵੱਜ ਗਏ। ਆਹ ਸਾਰੇ ਜੌਂ ਨੇ ਜਿੰਨੇ ਆਪਾਂ ਨੂੰ ਦਿਸਦੇ ਨੇ, ਤੇ ਇੱਧਰਲੇ ਪਾਸੇ ਬਣੀ ਹੋਈ ਹੈ ਮਸਜਿਦ। ਮਸਜਿਦ ਨਵੀਂ ਬਣੀ ਹੈ, ਹਜੇ ਤੱਕ ਜੋੜੀਆਂ ਰਹਿੰਦੀਆਂ ਲੱਗਣ ਵਾਲੀਆਂ। ਤੇ ਮਸਜਿਦ ਦੇ ਸਾਹਮਣੇ ਉਹ ਦੁਕਾਨ ਹੈ ਕਰਿਆਨਾ ਸਟੋਰ, ਇੱਥੋਂ ਕੁਝ ਲੈ ਕੇ ਆਪਾਂ ਖਾਂਦੇ ਆ। ਧੁੱਪ ਵਾਹਵਾ ਹੋ ਜਾਂਦੀ ਹੈ ਇਸ ਵੇਲੇ, 12 ਵਜੇ ਵੇ ਦੁਪਹਿਰ ਦੇ। हेलो सर जी, कैसे हो?
बस सर।
बढ़िया।
बढ़िया जनाब।
खाने पीने को क्या मिलेगा सर?
खाने पीने के लिए यही मिलेगा बस, जो यहाँ पे है।
कोल्ड ड्रिंक है, खाने को कुछ मिलेगा? चाय तो नहीं होगी?
चाय नहीं मिलेगा।
ठीक।
चाय आपको यहाँ से 1 किलोमीटर जाना पड़ेगा।
1 किलोमीटर बाद। अच्छा, ये चश्मे का पानी है?
हाँ जी, एक बार पी के तो देखिए पानी कैसा।
चश्मे का पानी तो बहुत अच्छा होता है यार, बहुत कमाल का। हमने पिया पहले, चश्मे का ही पीते हैं हम।
यूं आते सब, यूं यूं सॉरी।
ये ठंडा भी है नींबू?
हाँ, नींबू आपको ठंडा भी मिलेगा, फ्रिज के अंदर।
बैठ जाए यहाँ पे चेयर पे।
हाँ, बैठ जा, बैठ जा। यूं यूं दिखे, यूं दिखे। फोटो लेना वहाँ। बस एक हाँ, की फोटो का खुश है तुम, उसका नाम।
वालेकुम। आप क्या बोलते हैं? वालेकुम सलाम।
हाँ।
दूसरा क्या बोलते हैं आगे?
आगे हम बोलते हैं, यही बोलते हैं फिर।
वालेकुम सलाम।
हाँ, जब मिलेगा ना, आपस में मिलेगा, ये बोलेंगे। और हमारा दूसरा कम्युनिटी जो है ना, वो बोलते हैं जूले।
जूले बोलते हैं जो लद्दाखी हैं, बुद्धिस्ट वाले।
हाँ, बुद्धिस्ट कम्युनिटी।
और जो आप है, वो आप बोलते हैं वालेकुम सलाम।
आप कहाँ से आए हैं?
पंजाब से।
पंजाब कौन सा जगह?
पंजाब डिस्ट्रिक्ट मुक्तसर है, बठिंडा के पास मेरा गांव है। देना ब्रदर, वो निकाल कर नींबू वाला। खाने को कुछ नमकीन देना यार। गिरियाँ गुरियाँ है कुछ यहाँ पे? कोई वो मूंगफली का होता है।
तो अभी यहाँ से फिर पैदल चलेंगे आप?
हाँ, कारगिल।
कारगिल।
कारगिल से बटालिक आर्यन वैली है।
आर्यन वैली जा रहा है। तो ना यहाँ से तो लेंगे।
ये बटालिक के आगे आर्यन वैली के पांच गाँव है ना?
क्या इस दूसरी का होता है?
हनु, हनु।
हनु, हनु, हनु। हनु बोलते हैं इसको।
ठीक है ब्रदर, चलते हैं भैया हम। ओके। ਇਧਰੋਂ ਥੱਲਿਓਂ ਤੁਰ ਕੇ ਆਏ ਆਪਾਂ। ਇੱਥੇ ਥੋੜ੍ਹੀ ਜਿਹੀ ਚੜ੍ਹਾਈ ਪੈਂਦੀ ਆ, 4 ਕਿਲੋਮੀਟਰ ਵੜਦੀ, ਜ਼ਿਆਦਾ ਨਹੀਂ ਹੈਗੀ।
ਮੈਂ ਹੁਣ ਪਹੁੰਚਿਆ ਹੋਇਆ ਇਸ ਟਾਈਮ ਕਾਰਗਿਲ ਤੇ ਇੱਥੇ ਆਪਾਂ ਨੂੰ ਅੱਜ ਕੋਈ ਮਿਲਣ ਆ ਰਿਹਾ, ਉਹਦੀ ਮੈਂ ਉਡੀਕ ਕਰ ਰਿਹਾ। ਲਗਭਗ ਇੱਥੋਂ 8-9 ਕਿਲੋਮੀਟਰ ਵਾਟ ਦੂਰ ਸੀ।
4 महीने 3 महीने चला है।
ਇੱਥੇ ਆਏ ਆਪਾਂ ਕੱਪੜੇ ਧਵਾਉਣ। ਆਹ ਧੋਣ ਵਾਲੇ ਸੀ ਕੱਪੜੇ ਕੁਛ। ਕੱਲ੍ਹ ਨੂੰ ਦੇਣਗੇ ਬਾਈ ਫਿਰ ਆਪਾਂ ਨੂੰ 12 ਵਜੇ। ये लेके आना पड़ेगा। इसकी फोटो ले ले फ़ोन में या यही यही चाहिए हार्ड कॉपी?
ये भी चाहिए, फोटो भी ले लो।
ठीक है sir, okay okay sir, thank you. Kargil ਸਾਹਮਣੇ ਟੈਕਸੀ ਸਟੈਂਡ ਆ, ਉਧਰ ਪਰੇ ਬੱਸ ਸਟੈਂਡ ਆ ਤੇ ਉਹ ਮਗਰਲੇ ਪਾਸੇ ਵਗੀ ਜਾਂਦੇ ਆ ਤੇ ਸੁਰੂ ਦਰਿਆ। ਬਾਜ਼ਾਰ ਆ ਇਹ ਕਾਰਗਿਲ ਦਾ ਤੇ ਆਪਾਂ ਰੁਕੇ ਹੋਏ ਆ ਹੋਟਲ ਕਾਰਗਿਲ ਵਿਊ। ਬਾਈ ਹੋਰੀ ਜਾ ਕੇ ਆਏ ਆ ਪੈਂਗੋਂਗ ਤੇ ਪਾਣੀ ਕਹਿੰਦੇ ਇਹਨਾਂ ਦੀ ਨੰਬਰ ਪਲੇਟ ਵੀ ਲਾਹ ਕੇ ਲੈ ਗਿਆ, ਬਿਨਾਂ ਨੰਬਰ ਪਲੇਟ ਤੋਂ ਹੀ ਫਿਰਦੀ ਹੈ ਗੱਡੀ। Highland super market Kargil bakery, Kargil ਦੀ ਮੇਨ ਮਾਰਕੀਟ ਆ ਇਹ। ਲੈ ਵੀ ਹੇਅਰ ਸੈਲੂਨ ਵੀ ਲੱਭ ਗਿਆ, ਕੱਲ੍ਹ ਨੂੰ ਕਰਾਵਾਂਗੇ ਵਾਲਾਂ ਵੂਲਾਂ ਦਾ ਕੰਮ ਤਾਂ ਸਾਰਾ। ਬਸ ਕਰੋ। ਹੈਲੋ ਬਾਈ ਜੀ, ਚਾਹ ਮਿਲੇਗੀ? ਸਾਰਾ ਕਸ਼ਮੀਰ ਘੁੰਮ ਕੇ ਹੁਣ ਆਪਾਂ ਨੂੰ ਕੈਫੇ ਮਿਲਿਆ ਇੱਕ। ਇੱਥੋਂ ਆਪਾਂ ਮੰਗਾਉਣੇ ਆ ਹੁਣ ਕੌਫੀ ਲਾਤੇ।
Let's connect. Yeah, let's connect. I will send. Let me talk to you. Do you know Dr. Azam personally? Yeah, I know him very well.
ਹੁਣ ਚੱਲੇ ਆਪਾਂ ਹੱਥ ਨੇ ਕਿਸੇ ਪਾਸੇ ਗੇੜਾ ਕੱਢਣ। ਹਾਂ ਵੀ ਮੇਕੂ।
ਹਾਂ, ਮੇਕੂ ਦੇਖੋ।
ਜੋੜ ਤਾਂ ਲਓ ਪੈਰ।
ਮੇਕੂ ਕਿੱਥੇ ਘੁੰਮਣ ਜਾ ਰਹੇ ਆ?
ਸਿੱਧੂ ਸਾਹਿਬ। ਹਾਂਜੀ।
ਹੈਪੀ ਗੱਲ ਸੁਣ, ਹੈਪੀ ਗੱਲ ਸੁਣ। ਮੈਂ ਕਿਹਾ ਹੈਪੀ ਨਹੀਂ।
ਆਉਂਦਾ ਮੁੰਡਾ ਵੀਰੇ ਲਵਾਉਣ ਵਾਲਾ ਗੱਡੀ। ਆਪਣਾ ਹੋਟਲ ਤੇ ਇੱਥੇ ਆਪਣਾ ਰਹਿਣ ਬਸੇਰਾ। ਆਪਣੇ ਅੱਜ ਦੇ ਇਸ ਬਲੌਗ ਦੀ ਇੱਥੇ ਹੋਣ ਲੱਗੀ ਜੀ ਸਮਾਪਤੀ। ਆਪਾਂ ਪਹੁੰਚੇ ਹੋਏ ਹਾਂ ਕਾਰਗਿਲ ਤੇ ਹੁਣ ਆਪਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ ਆਰੀਅਨ ਵੈਲੀ ਦਾ। ਮੇਰਾ ਇਹ ਬਲੌਗ ਦੇਖਣ ਦੇ ਲਈ, ਸਫ਼ਰ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।